ਅੱਜ ਤੱਕ ਜਿੰਨਾ ਸੰਘਰਸ਼ ਚੱਲਿਆ ਦਿੱਲੀ ਮੋਰਚੇ ਤੋਂ ਲੈ ਕੇ, ਬਹੁਤ ਵਧੀਆ ਯੋਗਦਾਨ ਪਾਇਆ। ਜੋ ਵੀ ਸੱਜਣ ਤੁਸੀਂ ਮੂਹਰੇ ਅਹੁਦੇਦਾਰ ਚੁਣੇ, ਉਹਨਾਂ ਨੇ ਵੀ ਚੰਗਾ ਕੰਮ ਕੀਤਾ। ਪਰ ਸਾਨੂੰ ਨਹੀਂ ਸਮਝ ਲੱਗੀ ਵੀ ਇੱਕ ਪਿੰਡ ਦੇ ਵਿੱਚ ਦੋ ਇਕਾਈਆਂ ਯਾਰ ਕਾਹਤੋਂ ਬਣਾਉਣ ਦੀ ਲੋੜ ਪੈ ਗਈ। ਥੋੜਾ ਮੋਟਾ ਫਰਕ ਪੈ ਗਿਆ ਆਪਸੀ ਤੁਹਾਡਾ, ਉਹਦੇ ਕਰਕੇ ਦੋ ਇਕਾਈਆਂ ਬਣ ਗਈਆਂ। ਅਸੀਂ ਤਾਂ ਸੱਜਣੋ ਇਹ ਚਾਹੁੰਦੇ ਹਾਂ ਵੀ ਤੁਹਾਡੇ ਪਿੰਡ ਦੇ ਵਿੱਚ ਇੱਕ ਇਕਾਈ ਹੋਵੇ, ਪਰ ਜੇ ਤੁਹਾਡਾ ਇਹ ਫੈਸਲਾ ਹੋਊ ਵੀ ਅਸੀਂ ਤਾਂ ਦੋ ਹੀ ਰੱਖਣੀਆਂ ਨੇ, ਉਹ ਤੁਹਾਡਾ ਫੈਸਲਾ ਹੋਊ ਤਾਂ ਵੀ। ਇਸ ਕਰਕੇ ਬਾਈ ਜਦੋਂ ਆਏ ਅਸੀਂ ਪਾੜਦੇ ਆ ਨਾ, ਸਾਡੀ ਪਾਟੀ ਹੋਈ ਲੈਣ ਦੀਂਹਦੀ ਆ ਸਰਕਾਰ ਨੂੰ, ਸਾਡੇ ਵਖਰੇਵੇਂ ਦੀਂਹਦੇ ਨੇ ਸਰਕਾਰ ਨੂੰ। ਇਸ ਕਰਕੇ ਸੱਜਣੋ ਉਹਦਾ ਫਾਇਦਾ ਚੱਕਦੀਆਂ ਨੇ ਸਰਕਾਰਾਂ। ਅੱਜ ਜੇ ਇਹੋ ਜਿਹੇ ਹੱਲੇ ਸਰਕਾਰਾਂ ਦੇ ਸਾਡੇ ਉੱਤੇ ਆ ਰਹੇ ਨੇ, ਫਿਰ ਬਾਈ ਅਸੀਂ ਅਵੇਸਲੇ ਹੋ ਕੇ ਘਰਾਂ ਦੇ ਵਿੱਚ ਬਹਿ ਜਾਈਏ ਤੇ ਅਸੀਂ ਚੁੱਪ ਕਰਕੇ ਘਰੇ ਦੇਖਦੇ ਰਹੀਏ ਤਮਾਸ਼ਾ ਵੀ ਸਾਡੇ ਘਰੇ ਕਦੋਂ ਆਊ ਇਹ ਲੜਾਈ, ਸਾਡੀ ਜ਼ਮੀਨ ਦੇ ਉੱਤੇ ਕਦੋਂ ਕੋਈ ਜੇਸੀਬੀ ਚਲਾ ਦੂ ਆ ਕੇ। ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਪੁੱਛੂਗਾ ਜਾਂ ਮੈਨੂੰ ਕੋਈ ਪੁੱਛੂਗਾ ਮੇਰੀ ਜ਼ਮੀਨ ਵਾਸਤੇ, ਕੋਈ ਨਹੀਂ ਪੁੱਛਦਾ। ਆਹ 65,000 ਜ਼ਮੀਨ ਕਿੱਲਾ ਜ਼ਮੀਨ ਦਾ ਅਕਵਾਇਰ ਕੀਤਾ ਲੈਂਡ ਪੂਲਿੰਗ ਨੀਤੀ ਦੇ ਤਹਿਤ, ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਬਾਈ। ਪਹਿਲਾਂ ਕਹਿੰਦੇ ਸੀ 30,000 ਰੁਪਈਆ 3 ਸਾਲਾਂ ਵਾਸਤੇ, ਇੱਕ ਸਾਲ ਦਾ 30,000 ਕਿੱਲੇ ਦੇ ਹਿਸਾਬ ਨਾਲ ਠੇਕਾ ਦੇਵਾਂਗੇ। ਲੋਕਾਂ ਦਾ ਵਿਰੋਧ ਉੱਠਿਆ, ਲੋਕਾਂ ਨੇ ਸਰਕਾਰ ਦੇ ਪੁਤਲੇ ਫੂਕੇ। ਤਾਂ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਥੋੜੀ ਜਿਹੀ ਆਵਾਜ਼ ਬਦਲੀ ਹੈ, ਕਹਿੰਦਾ 30,000 ਨਹੀਂ 50,000 ਦੇਵਾਂਗੇ। ਜਿੰਨਾ ਚਿਰ ਕਹਿੰਦਾ ਤੁਸੀਂ ਜ਼ਮੀਨ ਅਸੀਂ ਕਬਜ਼ਾ ਹੀ ਨਾ ਦੇਣ, ਤੁਸੀਂ ਫਸਲ ਬੀਜ ਲਓ ਉਹਦੇ ਵਿੱਚ। ਉਦੋਂ ਵੀ ਗਾਹਾਂ ਕਹਿੰਦਾ ਵੀ ਜਦੋਂ ਅਸੀਂ ਕਬਜ਼ਾ ਲਵਾਂਗੇ ਫਿਰ ਲੱਖ ਰੁਪਈਆ ਦੇ ਦਾਂਗੇ। ਫਿਰ ਸੱਜਣਾ ਤੇਰਾ ਤਾਂ 1.5 ਸਾਲ ਰਹਿ ਗਿਆ, 1.5 ਸਾਲ ਪਿੱਛੋਂ ਤੇਰਾ ਲੱਭੇ ਸਾਨੂੰ ਨਾ ਲੱਭੇ ਇੱਥੇ, ਅਸੀਂ ਕਿਹਦੀ ਬਾਂਹ ਫੜਾਂਗੇ? ਇਸ ਕਰਕੇ ਜਿਹੜਾ ਨੋਟੀਫਿਕੇਸ਼ਨ ਉਹ 30,000 ਹੀ ਅਜੇ ਤੱਕ ਵੀ ਨੋਟੀਫਿਕੇਸ਼ਨ ਨਹੀਂ ਚੇਂਜ ਹੋਇਆ। ਗੱਲਾਂ ਹੀ ਕਰੀਆਂ ਨਾ ਮੁੱਖ ਮੰਤਰੀ ਸਾਹਿਬ ਨੇ, ਕੋਈ ਜ਼ਬਾਨ ਹੈਗੀ ਸਾਡੇ ਮੁੱਖ ਮੰਤਰੀ ਦੀ? ਇਹ ਤੁਸੀਂ ਰੋਜ਼ ਦੇਖਦੇ ਹੋ ਸੱਜਣੋ। ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਗਲੀਆਂ 'ਚੋਂ ਸਰਕਾਰ ਚੱਲੂ, ਮੁਹੱਲਿਆਂ 'ਚੋਂ ਚੱਲੂ। ਅੱਜ ਉਹ ਮੁੱਖ ਮੰਤਰੀ ਬਾਈ ਪਾਰਲੀਮੈਂਟ 'ਚ ਉੱਥੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਕਹਿੰਦਾ ਵੀ ਐਨੀ ਜ਼ਮੀਨ ਲੈ ਲਈ, ਆਹ ਜ਼ਮੀਨ ਦੇ ਵਿੱਚ ਜੇਸੀਬੀਆਂ ਜਾ ਵੜੀਆਂ, ਆਹ ਫਲਾਣੇ ਲੋਕਾਂ ਦੀ ਜ਼ਮੀਨ ਘੇਰ ਲਈ, ਆਹ ਰੋਜ਼ ਲੋਕਾਂ ਨੂੰ ਕੁੱਟੀ ਜਾਂਦਾ ਦਿਨ ਪਰ ਦਿਨ। ਅੱਜ ਉੱਥੇ ਸਵੇਰੇ ਸਵੇਰੇ ਚਾਹ ਨਹੀਂ ਪੀਤੀ ਲੋਕਾਂ ਨੇ ਅਜੇ ਤੱਕ, ਜਦੋਂ ਵੱਡਾ ਲਗਭਗ 300 ਬੰਦਾ ਮੁਲਾਜ਼ਮ ਪੁਲਿਸ ਦਾ ਉਹ ਖਾਲੀ ਪੇਟ ਲੋਕਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ ਸੱਜਣੋ, ਮਾਵਾਂ ਭੈਣਾਂ ਨੂੰ ਬਿਰਲਾਪ ਕਰ ਰਹੇ ਲੋਕ ਬਿਰਲਾਪ।
ਸਾਡੇ ਕਨੀ ਆਸ ਕਰਦੇ ਨੇ ਲੋਕ, ਤੁਹਾਡੇ ਕਨੀ ਆਸ ਵੀ ਸਾਡੀ ਮਦਦ ਵਾਸਤੇ ਆਉਣਗੇ। ਇਸ ਕਰਕੇ ਸਾਥੀਓ, ਬੇਮੈਚੀ ਟੱਕਰ ਹੈਗੀ। ਸਾਡੇ ਰੌਲੇ ਛੋਟੇ ਨੇ, ਸਾਡਾ ਛੋਟੇ ਮੋਟੇ ਮਤਭੇਦ ਨੇ ਕਿਸੇ ਨਾਲ, ਹਰਬੰਸ ਨਾਲ ਰੌਲਾ ਹੋਊ, ਕਿਸੇ ਨਾਲ ਰਾਜ ਦਾ ਰੌਲਾ ਹੋਊਗਾ, ਜਾਂ ਕਿਸੇ ਹੋਰ ਸੱਜਣ ਇੱਥੇ ਬੈਠੇ, ਮੈਂ ਨਾਮ ਨਹੀਂ ਤੁਹਾਡਾ ਜਾਣਦਾ ਹੈਗਾ, ਕਿਸੇ ਨਾਲ ਹੋਰ ਕਿਸੇ ਦਾ ਮਾੜਾ ਮੋਟਾ ਵੀ ਖਰਾਬ ਹੋਊਗਾ। ਇਸ ਕਰਕੇ ਸੱਜਣੋ, ਲੜਾਈ ਤਾਂ ਵੱਡੀ ਹੈ, ਆਪਦੇ ਮਤਭੇਦ ਛੱਡ ਕੇ ਜਥੇਬੰਦਕ ਹੋਣਾ ਪਊਗਾ, ਜਥੇਬੰਦੀ ਤਕੜੀ ਕਰਨੀ ਪਊਗੀ। ਨਹੀਂ ਸੱਜਣੋ, ਬਚਦੇ ਨਹੀਂ ਲੋਕ ਬਚਦੇ। ਇੱਥੇ ਲੈਂਡ ਬੈਂਕ ਬਣਨ ਜਾ ਰਹੀ ਹੈ, ਲੈਂਡ ਬੈਂਕ।